ਕਈ ਲੋਕ ਇਦਾਂ ਦੇ ਵੀ ਮਿਲ ਜਾਂਦੇ ਨੇ, ਉਹ ਗੁਰੂ ਨਾਨਕ ਸਾਹਿਬ ਬਾਰੇ ਬੋਲਦੇ ਹੁੰਦੇ ਨੇ, ਉਹ ਗੁਰੂ ਗੋਬਿੰਦ ਸਿੰਘ ਸਾਹਿਬ ਬਾਰੇ ਵੀ ਕੁਝ ਇਦਾਂ ਦਾ ਬੋਲਦੇ ਹੁੰਦੇ ਨੇ, ਅੱਤ ਚੁੱਕੀ ਰੱਖਦੇ ਨੇ। ਚੰਚਲ ਹੈ, ਸ਼ਰਾਰਤੀ ਹੈ। ਸੰਤ ਕਾ ਨਿੰਦਕ ਮਹਾ ਅਤਤਾਈ, ਸੰਤ ਕਾ ਨਿੰਦਕ ਖਿਨ ਟਿਕਨ ਨਾ ਪਾਈ। ਟਿਕਨ ਨਾ ਪਾਈ, ਉਹਦੇ ਮਨ ਵਿੱਚ ਟਿਕਾ ਨਹੀਂ ਹੁੰਦਾ ਜੀ, ਧੀਰਜ ਭਾਵ ਸਕੂਨ ਨਹੀਂ ਹੁੰਦਾ ਉਹਦੇ ਮਨ ਵਿੱਚ। ਜੇ ਨਿੰਦਾ ਤੋਂ ਵਿਹਲਾ ਹੋਵੇ ਤਾਂ ਟਿਕਾ ਆਵੇ, ਟਿਕਦਾ ਹੀ ਨਹੀਂ ਕਹਿੰਦੇ ਜੀ, ਉਹ ਟਿਕਦਾ ਨਹੀਂ, ਉਹਦੇ ਮਨ ਵਿੱਚ ਟਿਕਾ ਨਹੀਂ, ਫਿਰ ਬੋਡੀ ਨੂੰ ਵੀ ਕਿੱਥੇ ਟਿਕਾ ਹੋਣਾ ਹੈ। ਸੰਤ ਕਾ ਨਿੰਦਕ ਮਹਾ ਅਤਤਾਈ, ਸੰਤ ਕਾ ਨਿੰਦਕ ਖਿਨ ਟਿਕਨ ਨਾ ਪਾਈ। ਸੰਤ ਕਾ ਨਿੰਦਕ ਮਹਾ ਹਤਿਆਰਾ, ਇੱਥੇ ਮਹਾ ਹਤਿਆਰਾ ਲਿਖਿਆ, ਇੱਕ ਤੋਂ ਵੱਧ ਕਤਲ ਕਰੇ ਮਹਾ ਹਤਿਆਰਾ। ਹੁਣ ਅੱਖਰੀ ਅਰਥ ਕਰਾਂਗੇ, ਸੰਤ ਕਾ ਜੋ ਨਿੰਦਕ ਆ ਉਹ ਕਾਤਲ ਹੈ, ਮਹਾ ਹਤਿਆਰਾ। ਪਹਿਲੀ ਗੱਲ ਤਾਂ ਉਹਨੇ ਆਪਣੇ ਆਤਮੇ ਦਾ ਕਤਲ ਕੀਤਾ ਹੁੰਦਾ ਹੈ ਜੀ, ਆਪਣੇ ਆਤਮੇ ਦਾ, ਆਪਣੇ ਅੰਦਰ ਦਾ। ਜਿਹੜੇ ਉਹਨਾਂ ਦੀ ਸੰਗਤ ਕਰਦੇ ਨੇ ਉਹਨਾਂ ਨੂੰ ਵੀ ਉਹ ਭਾਈ ਕਾਲਖ ਨਾਲ ਮੈਲਾ ਕਰ ਦਿੰਦਾ ਹੈ। ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਪਰਮੇਸ਼ਰ ਦੇ ਦਰਸ਼ਨ ਕਰੋ ਜੀ, ਰਾਰੇ ਨੂੰ ਸਿਹਾਰੀ ਲੱਗੀ ਹੋਈ ਹੈ। ਇਹ ਜਿਹੜੀ ਰਾਰੇ ਨੂੰ ਸਿਹਾਰੀ ਲੱਗੀ ਹੈ ਪਰਮੇਸ਼ਰ ਦੇ, ਇਹਦਾ ਅਰਥ ਬਣਦਾ ਪਰਮਾਤਮਾ ਨੇ ਨਾ, ਪਰਮੇਸ਼ਰ ਨੇ ਆਪ ਹੀ ਮਾਰ ਦਿੱਤਾ ਨਿੰਦਕ ਨੂੰ। ਵਾਹਿਗੁਰੂ। ਐਗਜ਼ਾਮਪਲ ਹੈ, ਕੋਈ ਮਜ਼ਾਕ ਨਹੀਂ ਹੈ। ਕਈ ਲੋਕਾਂ ਦੇ ਵਿਚਾਰਿਆਂ ਦੇ ਅੰਗ ਨਹੀਂ ਹੁੰਦੇ ਜੀ, ਕਿਸੇ ਤਰ੍ਹਾਂ ਦੇ ਅੰਗ ਨਹੀਂ ਹੁੰਦੇ, ਉਹ ਮੰਜੇ ਤੇ ਬੈਠੇ ਹੁੰਦੇ ਨੇ, ਪਰ ਉਹਨਾਂ ਦਾ ਜੀਵਨ ਨਹੀਂ ਹੁੰਦਾ। ਕਈ ਐਸੇ ਲੋਕ ਮਿਲ ਜਾਂਦੇ ਨੇ, ਝਗੜਦੇ ਵੀ, ਬੋਲਦੇ ਵੀ, ਅਵਾ ਤਵਾ ਬੋਲਦੇ। ਵਾਹਿਗੁਰੂ ਸਭ ਨੂੰ ਬਖਸ਼ੇ। ਜਦੋਂ ਕਿਸੇ ਨਾਲ ਬਹੁਤਾ ਬੋਲਦੇ ਨੇ, ਗਲਤ ਅਵਾ ਤਵਾ ਬੋਲਦੇ ਨੇ, ਦੂਜਾ ਬੰਦਾ ਨਾ ਕਹਿੰਦਾ ਛੱਡ ਇਹਨੂੰ ਕੀ ਮਾਰਨਾ, ਤੇ ਰੱਬ ਨੇ ਪਹਿਲਾਂ ਹੀ ਮਾਰਿਆ ਹੋਇਆ। ਇਸੇ ਤਰ੍ਹਾਂ ਨਿੰਦਕ ਦੀ ਗੱਲ ਹੈ ਜੀ, ਨਿੰਦਕ ਦਾ ਤੇ ਅਫਸੋਸ ਹੀ ਕਰਨਾ ਬਣਦਾ ਹੈ। ਅਫਸੋਸ ਕਰੀਏ ਨਿੰਦਕ ਦਾ ਬਈ ਇਹ ਤੇ ਵਾਹਿਗੁਰੂ ਬਖਸ਼ੇ, ਸਭ ਨੂੰ ਕਿਰਪਾ ਕਰੇ ਮਹਾਰਾਜ। ਸੰਤ ਕਾ ਨਿੰਦਕ ਪਰਮੇਸ਼ਰ ਮਾਰਾ, ਸੰਤ ਕਾ ਨਿੰਦਕ ਰਾਜ ਤੇ ਹੀਨ। ਰਾਜ ਤੇ ਹੀਨ, ਜਿਵੇਂ ਰਾਜ ਕਰੇਗਾ ਖਾਲਸਾ, ਇਹ ਕਨਸੈਪਟ ਆਪਣੇ ਆਪ ਤੇ ਰਾਜ ਕਰਨਾ, ਵਿਕਾਰਾਂ ਤੋਂ ਆਜ਼ਾਦ ਹੋ ਜਾਣਾ, ਫਿਰ ਆਨੰਦ ਆਨੰਦ ਮਿਲਦਾ, ਆਨੰਦ ਦਾ ਜਨਮ ਹੁੰਦਾ ਜੀ। ਜਿਵੇਂ ਜਦੋਂ ਦੁਨੀਆ ਦਾ ਜਿੱਥੇ ਡਰ ਹੈ ਭੈ, ਉੱਥੇ ਨਫ਼ਰਤ ਪੈਦਾ ਹੁੰਦੀ ਹੈ। ਜਿੱਥੇ ਪਰਮਾਤਮਾ ਦਾ ਨਿਰਮਲ ਭੈ ਆ ਜਾਂਦਾ, ਨਿਰਮਲ ਭਉ ਪਾਇਆ, ਹਰ ਗੁਣ ਗਾਇਆ, ਹਰ ਵੇਖੈ ਰਾਮ ਹਦੂਰੇ, ਪ੍ਰੇਮ ਜਨਮ ਲੈ ਲੈਂਦਾ। ਸੇਮ ਐਸੇ ਤਰ੍ਹਾਂ ਜਦੋਂ ਵਿਕਾਰਾਂ ਦਾ ਮਾੜਾ ਪ੍ਰਭਾਵ ਛੱਡ ਕੇ ਸਹਿਜ ਆਉਣਾ ਸੀ ਨਾ, ਸੰਤ ਕਾ ਨਿੰਦਕ ਰਾਜ ਤੇ ਹੀਨ, ਸਹਿਜ ਨਹੀਂ ਆਉਂਦਾ। ਇਸੇ ਕਰਕੇ ਨਿੰਦਕ ਆਨੰਦ ਤੋਂ ਵਾਂਝਾ ਰਹਿ ਜਾਂਦਾ ਹੈ।
ਉਹਦੇ ਮਨ ਵਿੱਚ ਹੋਰ ਕੁਝ ਹੀ ਚਲੀ ਜਾਂਦਾ, ਉਹ ਆਨੰਦ ਤੋਂ ਵਾਂਝਾ ਰਹਿ ਜਾਂਦਾ ਹੈ। ਸੰਤ ਕਾ ਨਿੰਦਕ ਰਾਜ ਤੇ ਹੀਨ। ਕਹਿੰਦੇ ਜੇ ਸਭ ਕੁਝ ਵੀ ਹੋਵੇ, ਸੰਸਾਰਿਕ ਜੋ ਲੋੜਾਂ ਨੇ ਨਾ, ਸਭ ਕੁਝ ਨਿੰਦਕ ਕੋਲ ਹੋਵੇ, ਫੇਰ ਵੀ ਉਹਨੂੰ ਟਿਕਾ ਨਹੀਂ ਆਉਂਦਾ ਜੀ। ਸੰਤ ਕਾ ਨਿੰਦਕ ਦੁਖੀਆ ਅਰ ਦੀਨ, ਅਰ ਦੀਨ ਲਾਚਾਰ ਹੈ, ਬਹੁਤ ਦੁਖੀ ਹੈ ਸੰਤਾਂ ਦਾ ਨਿੰਦਕ, ਨੇਕ ਬੰਦਿਆਂ ਦਾ ਨਿੰਦਕ, ਚੰਗੀਆਂ ਰੂਹਾਂ ਦਾ ਨਿੰਦਕ, ਉਹ ਬੜਾ ਦੁਖੀ ਹੈ ਜੀ, ਲਾਚਾਰ ਹੈ, ਤਰਸਯੋਗ ਹੈ ਵਿਚਾਰਾ। ਸੰਤ ਕੇ ਨਿੰਦਕ ਕਉ ਸਰਬ ਰੋਗ, ਸਰਬ ਰੋਗ ਇੱਕ ਨਹੀਂ, ਸਭ ਬਿਮਾਰੀਆਂ ਲੱਗਦੀਆਂ ਨੇ ਜੀ ਉਹਨੂੰ। ਮਾਨਸਿਕ ਰੋਗ ਵੀ ਆ ਕੇ ਵਿਆਪਦੇ ਨੇ ਤੇ ਸਰੀਰਕ ਰੋਗ ਵੀ ਉਹਨੂੰ ਘੇਰ ਕੇ ਰੱਖਦੇ ਨੇ, ਸਭ ਤਰ੍ਹਾਂ ਦੇ ਰੋਗ ਉਹਨੂੰ ਲੱਗ ਜਾਂਦੇ ਨੇ। ਸੰਤ ਕੇ ਨਿੰਦਕ ਕਉ ਸਰਬ ਰੋਗ, ਸੰਤ ਕੈ ਨਿੰਦਕ ਕਉ ਸਦਾ ਵਿਜੋਗ। ਸੱਚੇ ਮਾਰਗ ਵਾਲੇ ਪਾਸੇ ਨੂੰ ਤੁਰ ਹੀ ਨਹੀਂ ਸਕਦਾ, ਵਿਜੋਗ ਪਰਮਾਤਮਾ ਤੋਂ ਵਿਛੋੜਾ ਪਿਆ ਰਹਿੰਦਾ ਹੈ ਜੀ ਉਸ ਦਾ, ਸਦਾ ਹੀ ਵਿਛੋੜਾ ਪਿਆ ਰਹਿੰਦਾ ਹੈ ਪਰਮਾਤਮਾ ਤੋਂ ਉਸ ਦਾ ਜੀ, ਸਦਾ। ਕਿਉਂਕਿ ਉਹ ਆਪ ਹੀ ਪਰਮੇਸ਼ਰ ਨੇ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ, ਨਿੰਦਕ ਤੇ ਪਰਮੇਸ਼ਰ ਨੇ ਆਪ ਹੀ ਮਾਰ ਦਿੱਤਾ ਹੈ ਜੀ। ਕਿਉਂਕਿ ਉਹ ਨਿੰਦਾ ਪਤਾ ਕਿਹਦੀ ਕਰਦਾ ਹੈ? ਜਿਹਦੀ ਜੋਤ ਹੀ ਪਰਮਾਤਮਾ ਨਾਲ ਮਿਲ ਗਈ ਹੈ। ਗੁਰੂ ਸਾਹਿਬ ਦੀ ਗੁਰਬਾਣੀ ਦੇ ਜਿਹਨੇ ਦਰਸ਼ਨ ਕੀਤੇ ਨੇ, ਜਿਵੇਂ ਭਾਈ ਮਨੀ ਸਿੰਘ ਨੇ ਇੱਕ ਇੱਕ ਅੱਖਰ ਦੇ ਦਰਸ਼ਨ ਕੀਤੇ ਹੋਏ ਨੇ, ਸਿਆਹੀ ਲਾ ਕੇ ਇੱਕ ਇੱਕ ਅੱਖਰ ਲਿਖਿਆ ਵੀ ਹੋਇਆ ਹੈ, ਤੇ ਉਹ ਇੱਕ ਇੱਕ ਬਚਨ ਭਾਈ ਸਾਹਿਬ ਜੀ ਦੇ ਜੀਵਨ ਵਿੱਚ ਪ੍ਰੈਕਟੀਕਲ ਹੈ। ਜਿਉਂਦੇ ਜੀ ਮੁਕਤ ਰੱਬ ਘੁੰਮਦਾ ਜੀ ਇੱਥੇ, ਰੱਬ ਰੂਪ ਇਨਸਾਨ। ਜਿਹੜਾ ਐਸੇ ਵਿਅਕਤੀ ਦੀ ਕੋਈ ਨਿੰਦਾ ਕਰਦਾ, ਦੁਸ਼ਟ ਦੂਤ ਸਭ ਤੁਝ ਤੇ ਨਿਭਸੈ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਜੋ ਜੋ ਤੇਰੇ ਭਗਤ ਦੁਖਾਏ, ਓ ਤਤਕਾਲ ਤੁਮ ਮਾਰਾ, ਓ ਤਤਕਾਲ ਤੁਮ ਮਾਰਾ। ਵਾਹਿਗੁਰੂ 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 ਵਾਹਿਗੁਰੂ।
ਵੇਖੋ ਜੀ, ਸੰਤ ਕੇ ਨਿੰਦਕ ਕੋ ਸਦਾ ਵਿਜੋਗ। ਵਿਜੋਗ ਇਸੇ ਕਰਕੇ ਭਾਈ ਪਰਮਾਤਮਾ ਦਾ ਵਿਛੋੜਾ ਪਿਆ ਰਹਿੰਦਾ ਹੈ, ਕਿਉਂਕਿ ਉਹਨੇ ਕਦੇ ਸੰਗਤ ਹੀ ਨਹੀਂ ਕਰਨੀ। ਜੇ ਸੰਗਤ ਵਿੱਚ ਭੁੱਲ ਭੁਲੇਖੇ ਆ ਵੀ ਜਾਂਦਾ, ਉਹ ਸੁਣਦਾ ਨਹੀਂ, ਉਹਦੇ ਕੰਨ ਬੰਦ ਹੁੰਦੇ ਨੇ, ਅੰਦਰ ਦੇ ਕੰਨ ਬੰਦ ਹੁੰਦੇ ਨੇ, ਉਹਦੀ ਜਿੰਦ ਨਹੀਂ ਇਸ ਗੱਲ ਨੂੰ ਤਿਆਰ ਹੁੰਦੀ। ਉਹਨੇ ਕਦੇ ਨਹੀਂ ਸੁਣਿਆ ਸੀ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਨਹੀਂ ਸੁਣਿਆ ਸੀ ਬਈ ਮੇਰਾ ਗੁਰੂ ਕੀ ਬੋਲਦਾ ਹੈ, ਨਹੀਂ ਸੁਣਿਆ ਸੀ। ਇਹ ਤੇ ਵਾਹਿਗੁਰੂ ਕਿਰਪਾ ਕਰੇ ਜਾਂ ਜਿਸ ਸੰਤ ਦੀ ਨਿੰਦਾ ਕਰਦਾ ਪਿਆ ਉਹ ਸੰਤ ਕਿਰਪਾ ਕਰੇ ਉਹਦੇ ਤੇ। ਸੰਤ ਕੀ ਨਿੰਦਾ ਦੋਖ ਮੈਂ ਦੋਖ। ਭਾਈ ਪੰਚਮ ਪਾਤਸ਼ਾਹ ਕਹਿੰਦੇ ਨੇ ਸੰਤਾਂ ਦੀ ਨਿੰਦਾ ਕਰਨੀ ਗਲਤ ਗੱਲ ਹੈ। ਵੱਡੇ ਦੋਖਾਂ ਵਿੱਚ ਵੱਡਾ ਦੋਖ ਹੈ ਉਹਨਾਂ ਦੀ ਨਿੰਦਾ ਕਰਨਾ, ਬਹੁਤ ਗਲਤ ਗੱਲ ਹੈ। ਸਭ ਤੋਂ ਮਾੜਾ ਕਰਮ ਹੈ ਸੰਤਾਂ ਦੀ ਨਿੰਦਿਆ ਕਰਨੀ, ਭਲੇ ਪੁਰਸ਼ਾਂ ਦੀ ਨਿੰਦਿਆ ਕਰਨੀ, ਚੰਗੀ ਰੂਹਾਂ ਦੀ ਨਿੰਦਿਆ ਕਰਨੀ, ਨੇਕ ਬੰਦਿਆਂ ਦੀ ਨਿੰਦਾ ਕਰਨੀ ਗਲਤ ਗੱਲ ਹੁੰਦੀ ਹੈ। ਕਿਸੇ ਦੀ ਵੀ ਨਿੰਦਾ ਕਰਨੀ ਗਲਤ ਗੱਲ ਹੈ। ਜਦੋਂ ਕਿਰਪਾ ਹੋ ਜਾਂਦੀ ਹੈ ਭਾਈ, ਉਸਤਤ ਨਿੰਦਾ ਦੋ ਤਿਆਗ ਹੈ। ਜੇ ਉਸ ਵਿਅਕਤੀ ਦੀ ਨਿੰਦਿਆ ਵੀ ਹੁੰਦੀ ਆ ਉਹਨੂੰ ਤਾਂ ਵੀ ਕੋਈ ਪਰਵਾਹ ਨਹੀਂ, ਉਹਦੀ ਉਸਤਤ ਵੀ ਹੁੰਦੀ ਆ ਉਹਨੂੰ ਕੁਝ ਨਹੀਂ ਲੈਣਾ। ਖੋਜੈ ਪਦ ਨਿਰਵਾਨਾ ਜਨ ਨਾਨਕ ਏ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ। ਪਰ ਪੰਚਮ ਪਾਤਸ਼ਾਹ ਕਹਿੰਦੇ ਨੇ ਭਾਈ ਨਿੰਦਿਆ ਮਾੜੀ ਹੀ ਮਾੜੀ ਹੈ। ਸੰਤ ਕੀ ਨਿੰਦਾ ਦੋਖ ਮੈਂ ਦੋਖ, ਵੱਡੇ ਦੋਖਾਂ ਵਿੱਚ ਵੱਡਾ ਦੋਖ ਹੈ। ਨਾਨਕ ਸੰਤ ਭਾਵੈ ਤਾਂ ਉਸ ਕਾ ਭੀ ਹੋਏ ਮੋਖ। ਨਾਨਕ ਭਾਵ ਮਹਿਲਾ ਪੰਜਵਾਂ ਜੀ ਕਹਿੰਦੇ ਨੇ ਸੰਤ ਭਾਵੈ, ਜੇ ਸੰਤ ਚਾਹਵੇ ਨਾ ਉਹ ਨਿੰਦਕ ਦਾ ਸੁਭਾਅ ਫੇਰ ਵੀ ਬਦਲ ਸਕਦਾ, ਐਡਾ ਕਿਰਪਾਲੂ ਦਿਆਲੂ ਸੰਤ ਹੈ। ਸੰਤ ਦਾ ਹਿਰਦਾ ਹੈ ਜੀ। ਵੇਖੋ ਉੱਤੇ ਜਿੰਨੀ ਵੀ ਆਪ ਜੀ ਨੇ ਪੰਕਤੀਆਂ ਵਿਚਾਰੀਆਂ ਨੇ ਨਾ, ਮਹਿਲਾ ਪੰਜਵਾਂ ਜੀ ਗੁਰੂ ਅਰਜਨ ਸਾਹਿਬ ਜੀ ਨਾ ਸੰਤ ਤੇ ਨਿੰਦਕ ਦੀ ਗੱਲ ਕਰਦੇ ਪਏ ਨੇ। ਹੁਣ ਬਾਅਦ ਵਿੱਚ ਵੇਖੋ, ਨਾਨਕ ਸੰਤ ਭਾਵੈ ਤਾਂ ਉਸ ਕਾ ਭੀ ਹੋਏ ਮੋਖ। ਬਾਅਦ ਵਿੱਚ ਸੰਤਾਂ ਦੇ ਗੁਣਾਂ ਦੀ ਗੱਲ। ਐਡਾ ਹਿਰਦਾ ਕਿਰਪਾਲੂ ਦਿਆਲੂ ਹੈ, ਉਹਦਾ ਨਿੰਦਕ ਅਸੀਂ ਤੇ ਲੜਨ ਲੱਗ ਜਾਂਦੇ ਹਾਂ, ਪਰ ਐਡਾ ਕਿਰਪਾਲੂ ਦਿਆਲੂ ਹਿਰਦਾ ਦੁਬਾਰੇ ਫੇਰ ਉਹਨੂੰ ਮੁਕਤ ਕਰ ਸਕਦਾ, ਇੰਨੀ ਪਾਵਰ ਰੱਖਦਾ ਜੀ ਸੰਤ। ਸੁਭਾਅ ਹੀ ਬਦਲ ਦਿੰਦਾ, ਗੁਰੂ ਨੂੰ ਦੁਬਾਰੇ ਮਿਲਾ ਦਿੰਦਾ, ਇੰਨੀ ਕੰਨਾਂ ਵਿੱਚ ਸਿੱਖਿਆ ਪਾਉਂਦਾ, ਗੁਰੂ ਦੀ ਸਿੱਖਿਆ ਪਾਉਂਦਾ, ਬੰਦੇ ਦੇ ਅੰਦਰ ਸੱਚਮੁੱਚ ਭਾਈ ਇੰਨਾ ਪਿਆਰ ਪੈਦਾ ਕਰ ਦਿੰਦਾ। ਉਹ ਕਹਿੰਦਾ ਜਿਹਦੀ ਗੁਰਬਾਣੀ ਸੁਣ ਕੇ ਇੰਨਾ ਆਨੰਦ ਆਉਂਦਾ, ਉੱਥੇ ਮੈਨੂੰ ਲੈ ਕੇ ਚੱਲੋ। ਗੁਰੂ ਨਾਲ ਦੁਬਾਰੇ ਮਿਲਾ ਦਿੰਦਾ, ਚੰਗੇ ਗੁਣਾਂ ਨਾਲ ਮੇਲ ਦਿੰਦਾ, ਸਤ ਸੰਤੋਖ ਦਇਆ ਧਰਮ ਧੀਰਜ ਨਾਲ ਇੱਕ ਮਿੱਕ ਕਰ ਦਿੰਦਾ ਸੰਤ ਦੁਬਾਰੇ ਉਹਨੂੰ।
ਨਿੰਦਕ ਗੁਰ ਕਿਰਪਾ ਤੇ ਹਟਿਓ।